ਜੱਗ ਜਿਉਣ ਵੱਡੀਆਂ
ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਡਾਈਏ ਨਾਵੇ ਜੋੜ ਕੇ, ਸਾਉਣ ਦੇ ਮਹੀਨੇ ਮੰਗੇ ਡਾਈਏ ਨਾਵੇ ਜੋੜ ਕੇ।
ਵਗਣਗੇ ਪਰਨਾਲੇ, ਪਾਣੀ ਲੈ ਜੂਗਾ ਵੇ ਰੋੜ ਕੇ। ਵਗਣਗੇ ਪਰਨਾਲੇ, ਪਾਣੀ ਲੈ ਜੂਗਾ ਵੇ ਰੋੜ ਕੇ। ਵਗਣਗੇ ਪਰਨਾਲੇ।
ਸਾਉਣ ਮਹੀਨੇ ਕਿਤੇ ਨਾ ਪਰਾਉਣੇ, ਵਗਣਗੇ ਪਣਤਾਲੇ ਕਿਸੇ ਸੁੱਤੇ ਨੀ
ਜਗਾਉਣੇ। ਵਗਣਗੇ ਪਰਨਾਲੇ ਕਿਸੇ ਸੁੱਤੇ ਹੀ ਜਗਾਉਣੇ।
ਰਾਇਆ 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 ਨੀ ਕਰ ਅੰਬੜੀ ਦੇ ਸਤਿਗੁਰ ਕਾਜ
ਰਚਾਇਆ, ਨੀ ਕਰ ਅਮੜੀ ਦੇ ਸਤਿਗੁਰ ਕਾਜ ਰਚਾਇਆ। ਨੀ ਕਰ ਅਮੜੀ ਦੇ ਸਤਿਗੁਰ ਕਾਜ ਰਚਾਇਆ। ਨੀ ਕਰ ਅਮੜੀ ਦੇ ਨੀ ਕਰ ਅਮੜੀ ਦੇ ਦਿਨ ਸ਼ਗਨਾਂ ਦਾ ਆਇਆ।
ਸਤ ਸ਼ਗਨਾਂ ਦਾ ਆਇਆ,
ਨੀ ਕਰ ਅਮੜੀ ਦੇ ਦਿਨ ਸ਼ਗਨਾਂ ਦਾ ਆਇਆ। ਨੀ ਕਰ ਅਮੜੀ।
ਗੋਰਾ ਵੇ ਗੋਰਾ ਪਾਪੀ
ਵੇ ਤੂੰ ਕਿੱਥੇ ਨੂੰ ਚੱਲਿਆ ਰੰਗਪੁਰ ਨੂੰ? ਵੇਖਿਆ ਡੰਡੀਆਂ ਲਿਆ ਦੇ ਚੰਦਪੁਰ ਨੂੰ। ਵੇਖਿਆ ਡੰਡੀਆਂ ਲਿਆ ਦੇ ਚੰਦਪੁਰ ਨੂੰ। ਵੇਖਿਆ ਡੰਡੀਆਂ ਲਿਆ ਦੇ ਚੰਦਪੁਰ ਨੂੰ।
ਬੱਦਲਾਂ ਚੋਂ ਨਿਕਲੀਏ
ਨਿੱਕੀਏ ਬਦਲੀਏ, ਬੱਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ, ਕਿੱਥੇ ਇੱਕ ਜਾ ਕੇ ਵਰਸੇਂਗੀ? ਅੱਜ ਨੱਚ ਲੈ ਸਵੇਰੇ ਤਰਸੇਂਗੀ। ਅੱਜ ਨੱਚ ਲੈ ਸਵੇਰੇ ਤਰਸੇਂਗੀ।
ਆਵੀਂ ਬਾਬਾ ਨਾਨਕਾ,
ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਡੱਬੀਆਂ ਡੱਬੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ।
ਡੱਬੀਆਂ
ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ। ਪੀਂਘਾਂ ਝੂਟਦੀ ਨੂੰ ਨਜ਼ਰਾਂ
ਵੀਰ ਮੇਰੇ ਦੇ ਕੁੜਤੀ ਭੇਜੀ ਭਾਬੋ ਨੇ ਫੁਲਕਾਰੀ ਨੀ ਜੱਗ ਦੀ ਭਾਬੋ।
ਲਗੇ ਵੀਰ ਤੋਂ ਪਿਆਰੀ ਨੀ ਜੱਗ ਦੀ ਭਾਬੋ। ਲਗੇ ਵੀਰ ਤੋਂ ਪਿਆਰੀ ਨੀ ਜੱਗ ਦੀ ਭਾਬੋ। ਲਗੇ ਵੀਰ ਤੋਂ ਪਿਆਰੀ ਨੀ ਜੱਗ ਦੀ ਭਾਬੋ।
ਝੂਟਾ ਦੇ ਜਾਵੇ ਸੁਨਹਿਰੀ
ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਝੂਟਾ ਦੇ ਜਾਵੇ ਸੁਨਹਿਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ।
ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ, ਆਪਾਂ ਦੋਵੇਂ ਨੱਚੀਏ
ਚਾਚੇ ਤਾਏ ਦੀ ਕੁੜੀ। ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਆਪਾਂ ਦੋਵੇਂ ਨੱਚੀਏ ਚਾਚੇ ਤਾਏ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਵਰਗੇ ਕਹਿ ਕੇ ਕੋਲਾਂ
ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ। ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ। ਵਿੱਚ ਬਾਗਾਂ ਦੇ ਬਹਿ ਕੇ ਕੋਲਾਂ।
ਹਰੀਆਂ ਹਰੀਆਂ ਕਣਕਾਂ ਉੱਪਰ ਉੱਗਣ ਪਨੀਰੀਆਂ, ਵਰਤੋ
ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ। ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ ਵਰਤੋ। ਬਾਰੀ ਬਰਸੀ ਖੱਟ ਕੇ ਖੱਟ ਕੇ ਲਿਆਂਦੀ, ਖੱਟ ਗਿਆ ਸੀ ਖੱਟ ਕੇ ਲਿਆਂਦੀ ਪੱਖੀ, ਜੇਠ ਦਾ ਢਿੱਡ ਦੁਖਦਾ, ਮੇਰੀ ਦੁਖਦੀ ਵੱਖੀ, ਜੇਠ ਦਾ ਢਿੱਡ ਦੁਖਦਾ, ਮੇਰੀ ਦੁਖਦੀ ਵੱਖੀ, ਜੇਠ ਦਾ ਢਿੱਡ ਦੁਖਦਾ, ਮੇਰੀ ਦੁਖਦੀ ਵੱਖੀ, ਜੇਠ ਦਾ ਢਿੱਡ ਦੁਖਦਾ। ਜੇਠ ਨੂੰ ਤੜਫਣ ਦਿਓ, ਮੈਨੂੰ ਦੇ ਦਿਓ ਪੱਕੀ, ਜੇਠ ਨੂੰ ਤੜਫਣ ਦਿਓ, ਮੈਨੂੰ ਦੇ ਦਿਓ ਪੱਕੀ, ਜੇਠ ਨੂੰ ਤੜਫਣ ਦਿਓ, ਮੈਨੂੰ
ਛੜੇ ਜੇਠ ਨੂੰ ਲੱਸੀ ਦੇਣੀ, ਦਿਓਰ ਭਾਵੇਂ ਮੱਝ ਚੁੰਗ
ਲੈ। ਛੜੇ ਜੇਠ ਨੂੰ ਲੱਸੀ ਨੀ ਦੇਣੀ, ਦਿਓਰ ਭਾਵੇਂ ਮੱਝ ਚੁੰਗ ਲੈ। ਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਵਿੜਕਾਂ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਰਾਜਾ ਕੁੱਤਾ ਬੋਲਾ ਪਾ ਕੇ ਕਲਮੀ ਸ਼ੋਰਾ
ਵਿੱਚ ਪਰਜਾਈਆਂ ਦੇ ਬੋਲ ਕਲੇਰੀ ਮੋਰਾ, ਵਿੱਚ ਪਰਜਾਈਆਂ ਦੇ, ਪਰਜਾਈਆਂ ਦੇ ਬੋਲ।
ਖੇਤਾਂ ਦੇ ਵਿੱਚ ਕੋਲ ਬੋਲਦੀ, ਖੇਤਾਂ ਦੇ ਵਿੱਚ ਬਿੰਦਾ ਕਸਮ ਜਿਹਦੀ ਮਿੰਨਤ ਕਰਾਂ, ਪੇਕੇ ਜਾਣ ਨਾ ਦਿੰਦਾ ਕਸਮ ਜਿਹਦੀ ਮਿੰਨਤ ਕਰਾਂ, ਪੇਕੇ ਜਾਣ ਨਾ ਦਿੰਦਾ ਕਸਮ ਜਿਹਦੀ ਮਿੰਨਤ ਕਰਾਂ, ਪੇਕੇ ਜਾਣ ਤੂੰ ਬੁਰਾ ਸੁਣੀ।
ਤੁਸੀਂ ਕਰ ਲੱਗੀਆਂ ਤੀਆਂ ਵੇ, ਚੰਦੂਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਹੁਣ ਜਿਵੇਂ ਤੀਆਂ ਦੇ
ਨੇੜੇ ਮਾਏ ਚੰਨ ਵੀਰ ਨੂੰ, ਸੌਣ ਤੀਆਂ ਦੇ ਦਿਨ ਨੇੜੇ, ਕੱਲੀ ਮਾਏ ਚੰਨ ਵੀਰ ਨੂੰ।
ਹੱਥ ਛਤਰੀ ਰੁਮਾਲ ਪੱਲੇ ਸੇਵੀਆਂ,
ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ, ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ।
ਤੈਨੂੰ ਤੀਆਂ ਤੇ ਲੈਣ ਨਾ
ਆਏ ਵਾਲਿਆ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ
ਵਾਲਿਆ ਭਰਾਵਾਂ ਵਾਲੀਏ,
ਤੈਨੂੰ ਡਰ ਤੇ ਲੈਣ ਨਾ ਆਏ, ਸੱਸੀਏ ਬੜੇ ਵੇ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ, ਸੱਸੀਏ ਬੜੇ ਵੇ ਅੱਖੀਏ।
ਸਾਉਣ ਮਹੀਨੇ ਮਰੇ ਵੇਖ ਲਾ ਗੋਡੇ ਗੋਡੇ ਕਾਵੇ, ਵੀਰ ਗੱਲਾਂ ਕਰਾਂਗੇ
ਦੋਵੇਂ ਭੈਣ ਭਰਾ ਵੇ, ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ ਵੇ, ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ।
ਮੇਰੀ।